ਕੀ ਦੇ ਦੇ ਦੋ ਤਿੰਨ ਪਿੱਛਰ ਜੱਦੀ ਕੱਢ ਲਾ ਦੇ ਚੱਲ ਸਰੋਲਾ ਪਾਜੀ ਅੱਛਾ ਨਹੀਂ ਉਹਨੇ ਕੋਈ ਮੁਕੱਦਮਾ ਦਰਜ ਨਹੀਂ ਸਾਡੀ ਅਹੀਂ ਅਹੀਂ ਪਾਉਂ ਰਿਆ ਉਹਨੇ ਹੋਰ ਬੰਦੇ ਦਾ ਕੋਈ ਮੁਕੱਦਮਾ ਕਰਦੇ ਨਹੀਂ ਆਪਰੇ ਠੀਕ ਹੋ ਰਿਹਾ ਨਹੀਂ ਉਹ ਮੁਕੱਦਮੇ ਦੇ ਖੰਦੀ ਪੰਨਾ ਦਰਜ ਨਹੀਂ ਉਹ ਜਿਹੜਾ ਕਰੀ ਬੰਦਾ ਜਾਇਆ ਜਰਾ ਉਹ ਯਾਰ ਮੈਨੂੰ ਕਦੇ ਜਾਣ ਦੇ ਸਾਹਬ مانا سماڻا ويه ساڏا سماڻا موندا ڏاڍو نار پاڻي سڀ بوستن جي ڳالهه ڪي نه ڪري ۽ سپيڊ پر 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 وار بيه شانتي ييس سيتے پنجا دري کرو وڏا لکرو پنجا دري کرو i ਮਹਾਰਾਜ ਜੀ ਜਵਾਰਮੇਕੀ ਹਰ ਹਰ ਵਾਲਮੇਕੀ ਅੱਜ ਜੋ ਭੰਡਾਰੀ ਪੁਲ ਤੇ ਸਾਰਾ ਸਾਡਾ ਸਮਾਜ ਇਕੱਠਾ ਆਇਆ ਕੋਈ ਦਿਨ ਪਹਿਲਾਂ ਜਿਹੜਾ ਜਸਵੀਰ ਸਿੰਘ ਸੰਧੂ ਐਮਐਲਏ ਇਹ ਬਡਾਲੀ ਹਲਕੇ ਤੋਂ ਜਿਨ੍ਹਾਂ ਨੂੰ ਸਰੈਨ ਬੋਰਡ ਦੇ ਵਿੱਚ ਮੈਂਬਰ ਨਿਯੁਕਤ ਕੀਤਾ ਗਿਆ ਸੀ ਔਰ ਜਿਨ੍ਹਾਂ ਨੂੰ ਉਥੋਂ ਦਾ ਗਿਆਨ ਨਾ ਹੋਣ ਕਾਰਨ ਪਾਰਟੀ ਦੀ ਨਾ ਸਮਝੀ ਕਾਰਨ ਇਹ ਜਿਹੜਾ ਲੋਗੋਂ ਵਾਲਮੀਕ ਮੰਦਿਰ ਦੇ ਜਿਹੜੇ ਮਾਡਲ ਤੇ ਲਾ ਕੇ ਇਹਨਾਂ ਨੇ ਬਹੁਤ ਵੱਡੀ ਖਾਮੀ ਕੀਤੀ ਗਲਤੀ ਕੀਤੀ ਇਹੋ ਮਾਡਲ ਕਿਤੇ ਦਰਬਾਰ ਸਾਹਿਬ ਟੈਂਪਲ ਤੇ ਲੱਗ ਜੇ ਜਾਂ ਦਰਗਾਣਾ ਮੰਦਿਰ ਟੈਂਪਲ ਤੇ ਲੱਗ ਜੇ ਤੇ ਹਿੰਦੂ ਸਮਾਜ ਜਾਂ ਸਿੱਖ ਸਮਾਜ ਇਹਨਾਂ ਲੋਕਾਂ ਦਾ ਕੀ ਅਰਸ਼ ਕਰੇਗਾ ਇੱਥੋਂ ਹਿਸਾਬ ਲਗਾਇਆ ਜਾ ਸਕਦਾ ਕਿ ਦਲਤਾਂ ਦਾ ਤੀਰ ਤੋੜਨ ਕਰਕੇ ਜਿਹੜਾ ਵਾਲਮੀਕ ਤੀਰਥਨਾ ਯਾਰ ਬਰੀ ਇਦਾਂ ਦੀ ਜਿਹੜੇ ਕਾਰੋਬਾਰ ਕੀਤੇ ਜਾਂਦੇ ਆ ਆ ਹੁਣੇ-ਹੁਣੇ ਜਿਹੜਾ ਛੋੜੇ ਜੇ ਬੱਚੇ ਨੇ ਜਿਹੜਾ ਉਹਨਾਂ ਦਾ ਬੈਨਰ 파ੜਨ ਦੀ ਕੋਸ਼ਿਸ਼ ਕੀਤੀ ਉਥੇ ਸਰਕਾਰ ਦੇ ਜਿੰਨੇ ਇੱਥੇ ਸੀਨੀਅਰ ਅਫਸਰ ਆਏ ਆ ਸਾਰੇ ਇਹਨਾਂ ਦੇ ਜ਼ਬਰਦਸਤੀ ਚੁੱਕ ਕੇ ਜਿਹੜਾ ਉਹਨੂੰ ਗੱਡੀ 'ਚ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਇਥੇ ਸਾਫਤ ਹੁੰਦਾ ਹੈ ਕਿ ਪ੍ਰਸ਼ਾਸਨ ਵੀ ਔਰ ਮੁੱਖ ਮੰਤਰੀ ਸਾਹਿਬ ਸਾਰੇ ਜਿਹੜੇ ਇਹਨਾਂ ਦੇ ਮਿਲੀ ਭੁਗਤਿਆ ਇੱਕ ਦਲਤਾਨਾ ਤੀਸ ਜ਼ੋਰਨ ਕਰਕੇ ਇਹ ਕਦੇ ਵੀ ਵਾਲਮੀਕ ਤੇਰ ਦਾ ਜਿਹੜਾ ਸੰਤ ਸਮਾਜ ਆ ਵਾਲਮੀਕੀ ਸਮਾਜ ਨੂੰ ਬਰਦਾਸ਼ਤ ਨਹੀਂ ਕਰੂਗਾ ਇਹਨਾਂ ਕਹਿੰਦਾ ਹੈ ਜਾਵ ਨੇ ਕੀ ਹਰ ਵਾਰ ਪ੍ਰਸ਼ਾਸਨ ਵੱਲੋਂ ਟਾਈਮ ਮੰਗਿਆ ਗਿਆ ਹੈ ਅਗਰ ਆ ਪ੍ਰਸ਼ਾਸਨ ਜਿਹੜਾ ਹੈ ਜੀ ਮੰਗਲਵਾਰ ਤੱਕ ਟਾਈਮ ਦਿੱਤਾ ਮੰਗਲਵਾਰ ਤੋਂ ਬਾਅਦ ਜਿਹੜਾ ਹੈ ਇਹ ਜੈ ਵਾਲਮੀਕੀ ਤੀਸ ਦੇ ਮਹਾਪੁਰਖ ਹੈਗੇ ਆ ਮੇਨ ਗੱਡੀਆਂ ਦੇ ਸਾਰੇ ਮੀਟਿੰਗ ਕੱਲ ਨੂੰ ਮੀਟਿੰਗ ਹੋਏਗੀ ਮੀਟਿੰਗ ਤੋਂ ਬਾਅਦ ਜਿਹੜਾ ਨਿਰਣਣਾ ਲਿਆ ਲਜਾਏਗਾ ਉਹਦੇ ਵਿੱਚ ਭੰਡਾਰੀਪੁਰ ਜਾਮ ਵੀ ਕੀਤਾ ਜਾਊਗਾ ਔਰ ਮਰਨਵਰਤ ਦੀ ਜੇ ਲੋੜ ਪਈ ਤੇ ਮਰਨਵਰਤ ਆਕ ਵੀ ਬਿਠਾ ਜਾਊਗਾ ਜੈ ਵਾਲਮੀਕੀ ਹਰ ਹਰ ਵਾਲਮੀਕੀ ਆ ਜਿਹੜਾ ਤੁਹਾਡੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਨਾਲੇ ਤੁਹਾਡੇ ਵੱਲੋਂ ਵੀ ਆਵਾਜ਼ ਚੁੱਕੀ ਗਈ ਸੀਗੀ ਬੋਡਾ ਵੀ ਕੀ ਕਹਣਾ ਪਹਿਲਾਂ ਦਾ ਸਾਰੇ ਵੀਰਾਂ ਨੂੰ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੈ ਜੈ ਸੰਵਿਧਾਨ ਮੈਂ ਆਲ ਇੰਡੀਆ ਸ਼ੈਡੂਲ ਕਾਸਟ ਫੈਡਰੇਸ਼ਨ ਦਾ ਮੈਂ ਰਾਸ਼ਟਰੀ ਪ੍ਰਧਾਨ ਆ ਸਾਡੀ ਜਿਹੜੀ ਆਲ ਇੰਡੀਆ ਸ਼ੈਡੂਲ ਕਾਸਟ ਫੈਡਰੇਸ਼ਨ ਹਮੇਸ਼ਾ ਹੀ ਉਹਨੇ ਸਮਾਜ ਦੀ ਆਵਾਜ਼ ਨੂੰ ਬਲੰਦ ਕੀਤਾ ਵਾ ਤੇ ਸਮਾਜ ਦੀ ਜਿਹੜੀ ਵਾਜਾ ਬਰੰਦ ਕਾਦੀ ਰਹੇਗੀ ਉਹਨੇ ਮੇਰੇ ਨਾਲ ਸਾਡੇ ਸੁਮਿਤ ਕਾਲੀ ਜੀ ਡਾਕਟਰ ਬੀ ਆਰ ਅੰਬੇਦਕਰ ਮਹਾਪੰਚਾਇਤ ਦੇ ਪ੍ਰਧਾਨ ਨੇ ਉਹਨਾਂ ਨੇ ਵੀ ਉਹ ਵੀ ਬੜੇ ਵਕੂਬੀ ਦੇ ਨਾਲ ਵਾਲਮੀਕ ਮਹਾਰਾਜ ਦੇ ਸਮਾਜ ਦੀ ਆਵਾਜ਼ ਠਾਉਂਦੇ ਨੇ ਇਹ ਇਹ ਜਿਹੜਾ ਅੱਜ ਅਸੀਂ ਧਰਨਾ ਲਿਖਿਆ ਸੀ ਉਹ ਧਰਨਾ ਇਸ ਕਰਕੇ ਲਿਖਿਆ ਸੀ ਸਿਰਫ ਇਹ ਸਾਡੇ ਜਿਹੜੀਆਂ ਸੰਸਥਾਵਾਂ ਦੇ ਮੈਂਬਰ ਹੀ ਮੈਂਬਰ ਆਏ ਨੇ ਇਹਦੇ ਸਿਰਫ ਆਈ ਥੋੜਾ ਜਿਹਾ ਇੱਕ ਟੇਲਰ ਦਿਖਾਇਆ ਵਾ ਵੀ ਇੱਕ ਚੰਦਨਾ ਪ੍ਰਸ਼ਾਸਨ ਨੂੰ ਕਿਹਾ ਵਾ ਵੀ ਪ੍ਰਸ਼ਾਸਨ ਦੇ ਜੇ ਸਾਡਾ ਤੁਸੀਂ ਪਰਚਾ ਦਰਜ ਕਰਦੇ ਜੇ ਉਰਤੇ ਜਸਬੀਰ ਸਿੰਘ ਦੇ ਬੇਜ਼ਬੀ ਦਾ ਇਹ ਨਹੀਂ ਪੈਂਦੇ ਉਹਨਾਂ ਨੇ ਹਜੇ ਤੱਕ ਪਰਚਾ ਨਹੀਂ ਦਰਜ ਕੀਤਾ ਨਾ ਦੇਰ ਰਾਤ ਤੱਕ ਬੋਰ ਲੱਗੇ ਪਰ ਬੋਰਡ ਨਹੀਂ ਲਵਾਏ ਅੱਜ ਸਮਾਏਗੇ ਜੀ ਉਹਦਾ ਪਤਾ ਲੱਗਾ ਵੀ ਹਾਂਜੀ ਉਹ ਰਿਪੋਰਟਿੰਗ ਲਵਾਏਗੇ ਉਹਨਾਂ ਕਰੀਏ ਬੋਰਡ ਜਦੋਂ ਅਸੀਂ ਜਦੋਂ ਅਸੀਂ ਸਾਡੀ ਵੀਡੀਓ ਵਾਇਰਲ ਹੋੜੀ ਪ੍ਰਸ਼ਾਸਨ ਐਡਾ ਤੇ ਨਕਮਾ ਵਾ ਵੀਡੀਓ ਵਾਇਰਲ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਬੋਰਡ ਨਹੀਂ ਲਵਾਏ ਰਾਤੀ 12 ਵਜੇ ਤੋਂ 1 ਵਜੇ ਤੱਕ ਬੋਰ ਲੱਗੇ 1 ਵਜੇ ਤੋਂ ਬਾਅਦ ਉਹਨਾਂ ਨੇ ਬੋਰਡ ਲਾਏ ਨੇ ਉਹ ਵੀ ਕੁਝ ਕੁਝ ਰਹਿ ਗਏ ਸਵੇਰੇ ਲਾਏ ਨੇ ਮਰ ਲੇਕਿਨ ਅਸੀਂ ਪ੍ਰਸ਼ਾਸਨ ਨੂੰ ਇਤਤਾਮ ਨਹੀਂ ਦਿੰਨੇ ਆ ਵੀ ਜਿਹੜਾ ਅਸੀਂ ਮੰਗਲਵਾਰ ਵਾਲੇ ਦਿਨ ਜਿਹੜਾ ਜੋ ਸਾਰੇ ਸੰਤ ਸਮਾਜ ਔਰ ਸਾਰੀਆਂ ਸੰਸਥਾਵਾਂ ਨੇ ਸਾਡੇ ਓਮ ਪ੍ਰਕਾਸ਼ ਗੱਬਰ ਜੀ ਜਿਹਨੇ ਹੋਰ ਸੰਸਥਾਵਾਂ ਨੇ ਜਿਹੜਾ ਨਿਰਣੇ ਲਿਆਵਾ ਉਹ ਸਾਡਾ ਜਿਹੜਾ ਨਿਰਣੇ ਆ ਉਹ ਹੋਏਗਾ ਸਾਡੀ 20 ਤਰੀਕ ਨੂੰ ਸਾਡੀ ਕੌਮ ਦੀ ਇੱਕ ਬੈਡਗ ਹੋਰੀ ਆ ਉਸ ਦੇ ਵਿੱਚ ਫੈਸਲਾ ਲਿਆ ਜਾਏਗਾ ਨਿਰਣੇ ਲਿਆ ਜਾਏਗਾ ਕਿ ਮੰਗਲਵਾਰ ਵਾਲੇ ਦਿਨ ਅਸੀਂ ਚੱਕਾ ਜਾਮ ਕਰਾਂਗੇ ਔਰ ਮੰਗਤੀ ਆ ਬੰਦਾ ਇਹਦੇ ਜਸਬੀਰ ਸਿੰਘ ਦੇ ਐਫਆਈਆਰ ਦਰਜ ਹੋਣੀ ਚਾਹੀਦੀ ਆ ਇਹ ਜੜੀ ਉਹਨਾਂ ਨੇ ਬੇਅਦਬੀ ਕੀਤੀ ਆ ਕਿ ਮੰਦਰ ਦੇ ਬਾਹਰ ਝਾੜੂ ਲਾਇਆ ਵਾ ਉਹ ਬੜੀ ਵੱਡੀ ਬੇਅਦਬੀ ਆ ਜਦੋਂ ਕੀ ਸਮੇਂ ਤੇ ਉਹਨਾਂ ਸੀਐਨ ਸਾਹਿਬ ਨੇ ਆ ਸਨਤਰਾ ਲਿਤਾ ਦੇ ਇਹਨਾਂ ਦੇ ਬੰਦੇ ਇਸ ਤਰ੍ਹਾਂ ਦੇ ਇਹ ਜੀ ਇਹਨਾਂ ਨੇ ਆਪੇ ਫੈਸਲਾ ਕਰ ਗਏ ਇਹਨਾਂ ਨੇ ਆਪ ਵੀ ਦੇਖੋ ਗਲਤੀਆਂ ਕਰ ਲਈਏ ਇਹਦਾ ਮਤਲਬ ਕੀ ਇਹਨਾਂ ਨੂੰ ਪਤਾ ਵੀ ਸਾਡੇ ਸੀਆਂ ਨਾਲ ਅਗੇ ਉਹਨਾਂ ਨੇ ਕੁਝ ਕਹਿਣਾ ਨਹੀਂ ਮਾਰੇ ਸਾਡੇ ਸਮਾਜ ਅਗੇ ਬੇਨਤੀ ਕਰਦਾਂ ਮੈਂ ਜਿੰਨੇ ਵੀ ਮੈਂਬਰ ਬਣਾਏ ਨੇ ਸੱਤੇ ਸੱਤ ਮੈਂਬਰ ਪਾਏ ਸੱਤਾਂ ਨੂੰ ਲੈਣ ਦੇ ਵਿੱਚ ਇੱਕ ਬਿਖਾ ਕੇ ਦੇਖ ਲੋ ਜੇ ਕਿਸੇ ਨੂੰ ਵਾਲਮੀਕੀ ਮਹਾਰਾਜ ਦੇ ਮੁਕਤੀ ਮਾਰਾ ਦਾ ਪਾਠ ਹੁੰਦਾ ਹੋਵੇ ਤੇ ਅਸੀਂ ਇਹਨਾਂ ਨੂੰ ਮੈਂਬਰ ਮੰਨਾਂਗੇ ਜੇ ਨਹੀਂ ਹੁੰਦਾ ਤੇ ਇਹਨਾਂ ਨੂੰ ਇਹਨਾਂ ਨੂੰ ਬਰਖਾਸਤ ਕੀਤਾ ਜਾਵੇ ਇਹਨਾਂ ਦਾ ਹਸਦੀਫਾ ਲਿਆ ਜਾਵੇ ਇਹਨਾਂ ਕੁਝ ਕਹਿੰਦਾ ਹੈ ਜਹਾ ਵਾਲਮੀਕੀ ਹਰ ਹਰ ਬਾਜੀ ਜੀ ਕੀ ਕਾਰਨ ਹੋਇਆ ਜਿਹੜਾ ਪੰਚੂਲੇ ਤੁਹਾਨੂੰ ਜਹਾ ਵਾਲਮੀਕੀ ਜੀ ਹਰ ਹਰ ਵਾਲਮੀਕੀ ਮੈਂ ਲਾਪਰੀ ਸਿੰਘ ਪੰਜਾਬ ਯੂਥ ਦਾ ਤੁਹਾਡਾ ਸਭ ਟ੍ਰੈਸ ਭਗਵਾਨ ਵਾਲਮੀਕੀ ਆਸ਼ਰਮ ਤੋਂ ਸੇਵਾਦਾਰ ਆਈਂ ਵੇਖੋ ਜੀ ਜੇ ਤੁਹਾਨੂੰ ਸਾਰਿਆਂ ਨੂੰ ਪਤਾ ਬੜੀ ਮੰਦ ਭਾਗੀ ਜਿਹੜੀ ਜਿਹੜਾ ਇਹਨੇ ਕੰਮ ਕੀਤਾ ਹੈ ਡਾਕਟਰ ਜਸਪੀਰ ਸੰਧੂ ਨੇ ਜਾਂ ਡਾਕਟਰ ਜੱਲੀ ਡਾਕਟਰ ਆ ਅਨੇ ਜਿਹੜਾ ਇਹ ਕਹੋ ਜੀ ਮੰਦ ਭਾਗੀ ਹਰਕਤ ਜਿਹੜੀ ਕੀਤੀ ਆ ਸਾਡੇ ਇਹਨੂੰ ਸ਼੍ਰਾਈਨ ਬੋਰਡ ਜਿਹੜਾ ਮੈਂਬਰ ਲਿਖਾ ਹੀ ਇਹਨੂੰ ਜਿਹੜਾ ਵਾ ਆਪਣਾ ਕੀ ਕਹਿੰਦੇ ਉਹਨੂੰ ਸ਼੍ਰਾਈਨ ਬੋਰਡ ਤੇ ਇਹਨੂੰ ਮੈਂਬਰ ਲਿਖਾ ਹੀਗਾ ਉੱਥੇ ਤੇ ਇਹਨੇ ਉੱਥੇ ਨਕਮਸਤਕ ਹੋ ਜਾਣਾ ਹੈ ਇਹਨੇ ਜਿਹੜੇ ਹੋਰਡਿੰਗ ਚ ਪਾਈ ਜਿੱਤੇ ਸਾਡੇ ਵਾਲਮੀਕੀ ਤੀਰਥ ਦੇ ਉੱਤੇ ਆਪਣੇ ਝਾਰੂ ਵਾਲਾ ਲੋਗੋ ਲਾਇਆ ਹੈਗਾ ਝਾਰੂ ਵਾਲਾ ਲੋਗੋ ਲਾਇਆ ਹੈ ਠੀਕ ਆ ਸਾਡੇ ਸਾਰੇ ਦਲਿਤ ਭਾਈਚਾਰੇ ਨੂੰ ਵਾਲਮੀਕੀ ਭਾਈਚਾਰੇ ਨੂੰ ਐਸੀ ਭਾਈਚਾਰੇ ਨੂੰ ਜਿਹੜਾ ਵਾ ਬੜਾ ਵੱਡਾ ਜਿਹੜਾ ਵਾ ਰੋਸ ਉਹਨੇ ਦਿਲ ਨੂੰ ਥੇਸ ਪਹੁੰਚੀਆ ਰੋਸ ਬੜਾ ਵੱਡਾ ਹੀ ਅੱਜ ਪਹਾੜੀ ਪੁੱਲ ਤੇ ਕਰ ਰਹੇ ਆ ਠੀਕ ਆ ਵੇਖੋ ਹੁਣ ਮੈਨੂੰ ਮੈਨੂੰ ਕੌਮ ਦੇ ਕਰਕੇ ਗੁੱਸਾ ਆ ਮੈਂ ਪਾੜਿਆ ਉਸੇ ਵੇਲੇ ਮੈਨੂੰ ਰੈਸਟ ਕੀਤਾ ਗਿਆ ਉਸੇ ਵੇਲੇ ਮੈਨੂੰ ਉਸੇ ਵੇਲੇ ਮੈਨੂੰ ਰੈਸਟ ਕੀਤਾ ਗਿਆ ਠੀਕ ਆ ਉਸ ਤੋਂ ਬਾਅਦ ਰੈਸਟ ਕਰਕੇ ਸਾਡੀ ਜਿਹੜੀ ਡੈਮੋਕ੍ਰੇਸੀ ਦੇ ਜੋ ਰਾਈਟ ਹੈ ਸਾਡੇ ਵਾਲਮੀਕੀ ਭਾਈਚਾਰੇ ਨੇ ਮੈਨੂੰ ਉਸੇ ਵੇਲੇ ਜਿਹੜਾ ਵਕਟਵਾਇਆ ਵਾ ਵੇਖੋ ਉਹਦੇ ਤੇ ਕੋਈ ਕਾਰਵਾਈ ਨਹੀਂ ਕਿਉਂਕਿ ਨਹੀਂ ਸਰਕਾਰ ਆ ਆਪੇ ਕਾਨੂੰਨ ਪਾਸ ਕੀਤਾ ਵਾ ਠੀਕ ਆ ਆਪੇ ਇਹਨਾਂ ਨੇ ਬੇਦਬੀ ਦਾ ਕਾਨੂੰਨ ਪਾਸ ਕੀਤਾ ਵਾ ਸਾਰੇ ਲਈ ਜਿਹੜਾ ਵਾ ਕਾਨੂੰਨ ਇੱਕ ਆ ਉਹ ਤੋਂ ਬਾਅਦ ਹੋਲਡਿੰਗ ਬੋਰਡ ਕਈ ਹਿੱਸਿਆਂ ਤੋਂ ਅਡਾਇਬ ਗਏ ਹਟਾਏ ਜਾਂਦੇ ਇਹ ਗਲਤੀ ਕੀਤੀ ਤੇ ਉਹਨਾਂ ਨੇ ਟੁਕਣੇ ਸੀਗੇ ਹੁਣ ਗਲਬਾਤ ਹੋਈ ਕੀ ਕਰਨ ਗਲਬਾਤ ਕੁਝ ਨਹੀਂ ਹੋਤੇ ਕੋਈ ਕਾਰਵਾਈ ਨਹੀਂ ਆ ਤੇ ਮੇਰੇ ਤੇ ਉਸੇ ਵੇਲੇ ਕਾਰਵਾਈ ਮਨੋਸੇ ਵਾਲੇ ਫੜ ਲਿਆ ਗਿਆ ਮੰਗੇ ਹੀ ਕਰਦੇ ਆ ਮੇਰੇ ਤੇ ਕਈ ਕਾਰਵਾਈ ਕਰ ਦੋ ਮੈਨੂੰ ਨਹੀਂ ਪਰਵਾ ਪਰ ਜਿਹੜਾ ਇੱਥੇ ਕਾਰਵਾਈ ਵੀ ਕੀਤੀ ਜਾਵੇ ਜੈ ਵਾਲਮੀ ਕੀ ਹਰ ਵਾਲਮੀ ਕੀ ਜੀ ਸਰ ਜਿਹੜਾ ਧੰਨ ਲਗਾ ਗਿਆ ਸੀ ਤੁਹਾਡੇ ਵੱਲੋਂ ਫੈਸਲੇ ਦਵਾਜਤ ਪਾਇਆ ਗਿਆ ਕੀ ਕਿਹਦੇ ਇਸ ਤਰ੍ਹਾਂ ਜੀ ਜੋ ਵਾਲਮੀਕ ਬਰਾਦਰੀ ਦੇ ਵਿੱਚ ਇੱਕ ਪੋਸਟਿੰਗ ਲੈ ਕੇ ਜਿਹੜਾ ਰੋਸ ਚੱਲ ਰਿਹਾ ਸੀ ਉਹਦੇ ਸਬੰਧੀ ਇਹਨਾਂ ਦੇ ਸਾਰੇ ਜਿਹੜੇ ਮੁਖੀ ਨੇ ਉਹਨਾਂ ਨਾਲ ਗੱਲ ਹੋਈ ਆ ਉਹਨਾਂ ਨਾਲ ਗੱਲ ਕੀਤੀ ਵੀ ਜਿਹੜਾ ਜੋ ਵੀ ਇਸ਼ੂ ਆ ਇਹਦੇ ਉੱਤੇ ਬੈਠ ਕੇ ਵਿਚਾਰ ਕਰਕੇ ਜੋ ਵੀ ਇਹਦਾ ਅਗਲਾ ਹੱਲ ਕੋ ਨਿਕਲਦਾ ਵਾ ਉਹ 2-4 ਦਿਨਾਂ ਉਹਨਾਂ ਦੇ ਦਿਨਾਂ ਵਿੱਚ ਜਲਦੀ ਕਰ ਲੈ ਜਾਈਏ ਜੋ ਇਹਨਾਂ ਨੇ ਸਾਡੇ ਗੱਲ ਨੂੰ ਮੰਨ ਕੇ ਜਿਹੜਾ ਆਪਣਾ ਧਰਨਾ ਵਾ ਉਹ ਜਿਹੜਾ ਪੋਸਟਪੋਨ ਕਰ ਦਿੱਤਾ ਇਹ ਚਾਰ ਦਿਨ ਦਾ ਜਿਹੜਾ ਪ੍ਰਸ਼ਾਸਨਿਕ ਸਮਾਂ ਹੈ ਸਰ ਕੀ ਪੋਸਟਰ ਵੀ ਪਾਰੇ ਗਏ ਨੇ ਪੋਸਟਰ ਜਿਹੜੇ ਜੀ ਉਹ ਐਕਚੁਅਲੀ ਜਿਹੜੇ ਜਿਹੜੇ ਕੋਈ ਇਤਰਾਜ਼ ਸੀ ਨਾ ਜੀ ਜਿਹੜੇ ਪੋਸਟਰ ਆ ਗਏ ਜਿਹੜੇ ਆ ਜੀ ਉਹ ਲਵਾ ਦਿੱਤੇ ਹਾਂ ਜਿਹੜੇ ਉਹ ਆਈ ਵਨ ਗੱਲਾਂ ਹੁੰਦੀਆਂ ਜਿਹੜੀਆਂ ਜਿਹੜਾ ਚੰਕ ਜਿਹੜੀਆਂ ਜਿਹੜੀਆਂ ਹੋ ਜਾਂਦੀਆਂ ਨੇ ਉਹ ਜਨਾਬ ਕਿਸੇ ਨੇ ਜਾਣ ਬੁੱਝ ਕੇ ਨਹੀਂ ਕੀਤੀਆਂ ਉਹ ਸਿਰਫ ਅਕੈਡਮਿਕਲ ਮਿਸਟੈਕ ਹੋ ਜਾਂਦੀ ਉਹਦੇ ਤੇ ਆਪਾਂ ਬਹਿ ਕੇ ਵਿਚਾਰ ਕਰਦੇ ਹਾਂ ਹੱਲ ਕੱਢ ਲੈਂਦੇ ਹਾਂ